ਤਾਂ ਇਹ ਦੋ ਭਾਈ ਸਾਹਿਬ ਆਪਣੀ ਆਪਣੀਆਂ ਸਕੂਟਰੀਆਂ ਤੇ ਆਏ ਸੀਗੇ। ਜਦੋਂ ਇਹਨਾਂ ਨੂੰ ਰੋਕਿਆ, ਇਹਨਾਂ ਨੇ ਸਾਡੇ ਨਾਲ ਉੱਥੇ ਬੜੀ ਬਦਤਮੀਜ਼ੀ ਕੀਤੀ, ਸਾਡੇ ਮੁਲਾਜ਼ਮਾਂ ਨਾਲ ਗਾਲ ਮੰਦਾ ਬੋਲੇ। ਇਹਦਾ ਬੇਟਾ ਤਾਂ ਭੱਜ ਗਿਆ ਸੀ। ਉਹਨੇ ਆਪਦੇ ਉੱਥੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਫੋਨ ਕਰਕੇ ਘੱਟੋ ਘੱਟ 200 ਬੰਦਾ ਬੁਲਾ ਲਿਆ, ਜਿਨ੍ਹਾਂ ਨੇ ਸਾਡੀ ਚੌਂਕੀ ਤੇ ਅਟੈਕ ਕੀਤਾ, ਸਾਡੇ ਦਰਵਾਜ਼ੇ ਭੰਨੇ, ਪਰ ਮੇਰੇ ਵੀ ਸੱਟ ਮਾਰੀ ਹੈ ਜੀ। ਆਏ ਆ ਜੀ, ਐਸਐਚਓ ਸਾਹਿਬ ਵੀ ਆਏ ਆ। ਹੁਣ ਸਾਡੇ ਤੇ ਦੂਸਰੀ ਪਾਰਟੀ ਐਲੀਗੇਸ਼ਨ ਲਾ ਰਹੀ ਹੈ ਕਿ ਪੁਲਿਸ ਨੇ ਡਰਿੰਕ ਕੀਤੀ ਸੀ। ਅਸੀਂ ਆਪਣਾ ਮੁਲਾਹਜ਼ਾ ਕਰਵਾਉਣ ਆਏ ਸੀ ਇੱਥੇ।
ਆਪਣੇ ਤੁਹਾਡੇ ਮੁਲਾਜ਼ਮ ਤੇ ਹਮਲਾ ਹੋਇਆ, ਲੇਕਿਨ ਕਤਰਾ ਕਿਉਂ ਰਹੇ ਹੋ ਗੱਲ ਕਰਨ ਲਈ?
ਮੈਂ ਕੈਮਰੇ ਮੈਂ ਕੈਮਰੇ ਚੈੱਕ ਕਰਕੇ ਦੱਸੂਗਾ ਸਾਰਾ। ਮੈਨੂੰ ਵੈਰੀ ਉਹਨਾਂ ਨੇ ਦੱਸਤਾ ਨਾ।
ਇਹ ਕਿਉਂ ਕਤਰਾਉਣ ਦਾ ਮਤਲਬ
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਰਾਤ ਨੂੰ ਤਕਰੀਬਨ 12:30 ਤੋਂ 1 ਵਜੇ ਸ਼ਿੰਗਾਰ ਚੌਂਕੀ ਦੇ ਉੱਤੇ ਤਾਬੜਤੋੜ ਹਮਲਾ ਹੋ ਜਾਂਦਾ, ਜਿਸ ਦੇ ਵਿੱਚ ਇੱਕ ਮੁਲਾਜ਼ਮ ਨੂੰ ਚੋਟ ਲੱਗਦੀ ਹੈ, ਚੌਂਕੀ ਇੰਚਾਰਜ ਨੂੰ, ਤੇ ਇੱਕ ਮੁਲਾਜ਼ਮ ਦੀ ਵਰਦੀ ਫਟ ਜਾਂਦੀ ਹੈ, ਜਿਸ ਤੋਂ ਬਾਅਦ ਮੈਡੀਕਲ ਕਰਾਉਣ ਵਾਸਤੇ Ludhiana ਦੇ ਸਿਵਲ ਹਸਪਤਾਲ ਆਉਂਦੇ ਤੇ ਸੁਣਦੇ ਆ ਐਸਐਚਓ ਸਾਹਿਬ ਕੀ ਕਹਿ ਰਹੇ ਨੇ।
ਕੀਤੀ ਸੀਗੀ 2-3 ਦਿਨ ਪਹਿਲਾਂ, ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਨਾਂ ਦੇ ਪਿੱਛੇ ਲੱਗੇ ਸੀ। ਤਾਂ ਉਹਨਾਂ ਬੰਦਿਆਂ ਦਾ ਸਾਨੂੰ ਥੋੜ੍ਹਾ ਪਤਾ ਲੱਗਿਆ ਸੀ ਵੀ ਕਿਸੇ ਦੇ ਘਰੇ ਲੁੱਕ ਕੇ ਬੈਠੇ ਆ ਉਹ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਉਹ ਸਾਥੋਂ 5 ਕੁ ਮਿੰਟ ਪਹਿਲਾਂ ਹੀ ਨਿਕਲ ਗਏ ਸੀ, ਪਰ ਉਹਨਾਂ ਦਾ ਜਿਹੜਾ ਮੋਟਰਸਾਈਕਲ ਸੀ, ਜਿਹੜਾ ਵਾਰਦਾਤ 'ਚ ਵਰਤਿਆ ਸੀ, ਉਹ ਅਸੀਂ ਰਿਕਵਰ ਕਰ ਲਿਆ ਉੱਥੋਂ। ਉਸ ਤੋਂ ਬਾਅਦ ਸਾਨੂੰ ਫਿਰ ਦੁਬਾਰਾ ਥੋੜ੍ਹੀ ਸੂਹ ਲੱਗੀ ਸੀ ਕਿ ਇਹ ਬੰਦਿਆਂ ਨੇ ਕਿਸੇ ਹੋਟਲ ਦੇ ਵਿੱਚ ਰਾਤ ਰਹਿਣਾ ਅੱਜ। ਤਾਂ ਮੈਂ ਆਪਣੀ ਟੀਮ ਨੂੰ ਔਰ ਐਸਐਚਓ ਸਾਹਿਬ ਨੇ ਆਪਣੀ ਟੀਮ ਨੂੰ ਉੱਥੇ ਹਾਜ਼ਰ ਰੱਖਿਆ ਸੀਗਾ। ਇਹਨਾਂ ਨੇ ਥਾਣੇ ਸੀਗੇ, ਅਸੀਂ ਚੌਂਕੀ ਸੀ। ਤਾਂ 11:30 12 ਵਜੇ ਅਸੀਂ ਬਾਹਰ ਹੀ ਖੜ੍ਹੇ ਸੀਗੇ ਅਤੇ ਉੱਥੇ ਨਾ ਸੜਕ ਦੇ ਉੱਪਰ ਮੋਟਰਸਾਈਕਲਾਂ 'ਤੇ ਤਿੰਨ ਤਿੰਨ ਬੰਦੇ ਮੁੰਡੇ ਸਵਾਰ ਹੋ ਕੇ ਹੂਟਿੰਗ ਕਰਦੇ ਸੀ। ਅਸੀਂ ਅੰਦਰ ਚੌਂਕੀ ਦੇ ਵਿੱਚ ਖੜ੍ਹਨ ਦੇ ਬਜਾਏ ਅਸੀਂ ਰੋਡ 'ਤੇ ਆ ਕੇ ਵੀ ਉਹਨਾਂ ਨੂੰ ਚੈੱਕ ਕਰਾਂਗੇ ਵੀ ਮਾੜਾ ਬੰਦਾ ਹੁੰਦਾ ਕਈ ਵਾਰੀ। ਤਾਂ ਇਹ ਦੋ ਭਾਈ ਸਾਹਿਬ ਆਪਣੀ ਆਪਣੀਆਂ ਸਕੂਟਰੀਆਂ 'ਤੇ ਆਏ ਸੀਗੇ। ਜਦੋਂ ਇਹਨਾਂ ਨੂੰ ਰੋਕਿਆ, ਇਹਨਾਂ ਨੇ ਸਾਡੇ ਨਾਲ ਉੱਥੇ ਬੜੀ ਬਦਤਮੀਜ਼ੀ ਕੀਤੀ, ਸਾਡੇ ਮੁਲਾਜ਼ਮਾਂ ਨਾਲ ਗਾਲ ਮੰਦਾ ਬੋਲੇ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਬੈਠ ਕੇ ਸਾਡੇ ਨਾਲ ਗੱਲ ਕਰ ਲਓ, ਜੋ ਵੀ ਗੱਲ ਕਰਨੀ ਹੈ। ਇਹ ਸਰਬਜੀਤ ਸਿੰਘ, ਇਹਦਾ ਬੇਟਾ ਤਾਂ ਭੱਜ ਗਿਆ ਸੀ। ਉਹਨੇ ਆਪਦੇ ਉੱਥੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਫੋਨ ਕਰਕੇ ਘੱਟੋ ਘੱਟ 200 ਬੰਦਾ ਬੁਲਾ ਲਿਆ, ਜਿਨ੍ਹਾਂ ਨੇ ਸਾਡੀ ਚੌਂਕੀ ਤੇ ਅਟੈਕ ਕੀਤਾ, ਸਾਡੇ ਦਰਵਾਜ਼ੇ ਭੰਨੇ, ਪਰ ਮੇਰੇ ਵੀ ਸੱਟ ਮਾਰੀ ਹੈ ਜੀ। ਇਹ ਮਾਮਲਾ ਸੀ ਜੀ।
ਅਗਰ ਗੱਲ ਕਰੀਏ, ਜੇ ਹੁਣ ਪੁਲਿਸ ਹੀ ਨਹੀਂ ਸੁਰੱਖਿਅਤ ਹੈਗੀ ਤੇ ਫਿਰ ਆਮ ਬੰਦਾ ਕਿੱਥੇ ਸੁਰੱਖਿਅਤ ਹੋਏਗਾ? ਕਿਉਂਕਿ ਜੇ ਤੁਸੀਂ ਮੁਲਾਜ਼ਮਾਂ ਦੇ ਅਟੈਕ ਕਰ ਦਿੱਤਾ ਗਿਆ ਉਹਨਾਂ ਵੱਲੋਂ, ਤੁਹਾਨੂੰ ਲੱਗ ਨਹੀਂ ਰਿਹਾ ਇਹਨਾਂ ਉੱਤੇ ਹੁਣ ਸਖਤ ਤੋਂ ਸਖਤ ਕਾਰਵਾਈ ਹੋਣੀ?
ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ। ਬਿਲਕੁਲ ਪਾਟੀ ਹੈ ਜੀ, ਬਿਲਕੁਲ। ਸਾਡੇ ਕਾਂਸਟੇਬਲ ਲੱਕੀ ਸ਼ਰਮਾ ਜੀ ਉਹਦੇ।
ਤੁਸੀਂ ਸੁਰੱਖਿਅਤ ਸੀਗੇ ਰਾਤ ਨੂੰ? ਜੇ ਜ਼ਿਆਦਾ ਕੁਝ ਕਾਂਡ ਹੋ ਜਾਂਦਾ ਤੇ ਕਿੰਨਾ ਕੁ ਸੁਰੱਖਿਅਤ ਸੀਗੇ ਆਪਣੇ ਆਪ ਨੂੰ ਮੰਨਦੇ?
ਨਹੀਂ ਸਰ, ਮੈਂ ਕਾਲ ਕਰਤੀ ਸੀ, ਸਾਨੂੰ ਕੰਟਰੋਲ ਰੂਮ 'ਤੇ ਵੀ ਸਾਡੀ ਫੋਰਸ ਆ ਗਈ ਸੀ ਹੋਰ।
ਜੇ ਉਹਨਾਂ ਕੋਲ ਹਥਿਆਰ ਹੋਰ ਹੁੰਦੇ ਤੇ ਲੱਗ ਰਿਹਾ ਕਿ ਤੁਸੀਂ ਹੋਰ ਵੀ ਕੁਝ ਜ਼ਿਆਦਾ ਵੱਡਾ ਹਾਦਸਾ ਹੋ ਸਕਦਾ?
ਨਹੀਂ ਸਰ, ਸਾਡੀ ਆ ਗਈ ਫੋਰਸ ਆ ਗਈ ਸੀ, ਸਾਡੇ ਟਾਈਮ ਨਹੀਂ ਲੱਗਾ ਜ਼ਿਆਦਾ, 5-7 ਮਿੰਟ 'ਚ।
ਕੋਈ ਸੀਸੀਟੀਵੀ ਰਿਕਾਰਡਿੰਗ ਜਾਂ ਫਿਰ ਕੋਈ ਤੁਹਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ?
ਵੀਡੀਓ ਬਣੀ ਸਰ, ਸਭ ਕੁਛ ਆ, ਸਭ ਕੁਛ ਹੈ ਸਾਡੇ ਕੋਲੇ। ਜਿਹੜਾ ਕਾਰਵਾਈ ਕਰ ਰਹੇ ਸਰ, ਕਰਨੇ ਅਸੀਂ।
ਅਗਲੀ ਕਾਰਵਾਈ ਕੀ ਹੋਏਗੀ ਜੀ?
ਐਸਐਚਓ ਸਾਹਿਬ ਆਏ ਨੇ ਜੀ?
ਆਏ ਆ ਜੀ, ਐਸਐਚਓ ਸਾਹਿਬ ਵੀ ਆਏ ਆ। ਹੁਣ ਸਾਡੇ ਤੇ ਦੂਸਰੀ ਪਾਰਟੀ ਐਲੀਗੇਸ਼ਨ ਲਾ ਰਹੀ ਹੈ ਕਿ ਪੁਲਿਸ ਨੇ ਡਰਿੰਕ ਕੀਤੀ ਸੀ। ਅਸੀਂ ਆਪਣਾ ਮੁਲਾਹਜ਼ਾ ਕਰਵਾਉਣ ਆਏ ਸੀ ਇੱਥੇ ਔਰ ਜੋ ਸਾਡੇ ਸੱਟ ਲੱਗੀ ਉਹਦੇ ਪੱਟੀ ਟ੍ਰੀਟਮੈਂਟ ਲੈਣਾ ਸੀ।
ਸਾਡੇ ਕੋਲ ਇੱਕ ਵੀਡੀਓ ਪਈ ਹੈ ਜਿਹਦੇ ਵਿੱਚ ਤੁਸੀਂ ਮੰਨਦੇ ਪਏ ਹੋ ਕਿ ਅਸੀਂ ਡਰਿੰਕ ਕੀਤੀ ਹੈ।
ਦਿਖਾਉਣ ਜੀ, ਜੇ ਮੈਂ ਮੰਨਦਾ ਪਿਆ ਜਾਂ ਕੋਈ ਹੋਰ ਮੰਨਦਾ ਪਿਆ, ਤੁਹਾਨੂੰ ਦਿਖਾਉਣ। ਮੈਂ ਕਹਿਣ ਨੂੰ ਤਾਂ ਹਰੇਕ ਕਹਿ ਦਿੰਦਾ, ਕੋਈ ਵੀ ਕੁਝ ਕਹਿ ਸਕਦਾ ਜੀ। ਆਪਾਂ ਕਿਸੇ ਨੂੰ ਤਾਂ ਨਹੀਂ ਰੋਕ ਸਕਦੇ ਵੀ ਤੂੰ ਨਾ ਕਹਿ।
ਉਹ ਥੋੜਾ ਜਿਹਾ ਦੱਸ ਦਿਓ, ਪਤਾ ਨਹੀਂ ਚੱਲਿਆ, ਪਤਾ ਨਹੀਂ ਜਿੰਨਾ ਕੁ ਮਾਮਲਾ ਤੁਸੀਂ ਜਿਹੜੀ ਕਾਰਵਾਈ ਕਰਨ ਲੱਗੇ ਹੋ।
ਮੈਂ ਵੈਰੀਫਾਈ ਕਰਕੇ ਸਾਰਾ ਦੱਸੂਗਾ ਕੀ
ਜੀ, ਜਿਹੜੀ ਆਪਣੇ ਹੀ ਮੁਲਾਜ਼ਮ ਤੇ ਤੁਹਾਡੇ ਆਪਣੇ ਹੀ ਮੁਲਾਜ਼ਮ ਤੇ ਤੁਹਾਡੇ ਹਮਲਾ, ਇੱਕ ਮਿੰਟ ਜੀ।
ਨਹੀਂ, ਨਹੀਂ।
ਆਪਣੇ ਹੀ ਤੁਹਾਡੇ ਮੁਲਾਜ਼ਮ ਤੇ ਹਮਲਾ ਹੋਇਆ, ਲੇਕਿਨ ਕਤਰਾ ਕਿਉਂ ਰਹੇ ਹੋ ਗੱਲ ਕਰਨ ਨਹੀਂ, ਇਹ ਕਿਉਂ ਕਤਰਾਉਣ ਦਾ ਮਤਲਬ
ਕੈਮਰੇ ਚੈੱਕ ਕਰਦਾ। ਮੈਂ ਕੈਮਰੇ ਮੈਂ ਕੈਮਰੇ ਚੈੱਕ ਕਰਕੇ ਦੱਸੂਗਾ ਸਾਰਾ। ਮੈਨੂੰ ਵੈਰੀ ਉਹਨਾਂ ਨੇ ਦੱਸਤਾ ਨਾ, ਮੈਂ ਵੈਰੀਫਾਈ ਕਰਕੇ ਦੱਸੂਗਾ, ਕੈਮਰੇ ਚੈੱਕ ਕਰਕੇ ਸਾਰਾ ਦੱਸੂਗਾ ਜੀ।
ਸਰ, ਇਹ ਚਲੋ।
ਉੱਥੇ ਤੁਸੀਂ ਸੁਣਿਆ ਕਿ ਐਸਐਚਓ 3 ਨੰਬਰ ਨੇ ਦੱਸਿਆ ਕਿ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ ਵਾ, ਲੇਕਿਨ ਤੁਹਾਨੂੰ ਆ ਵੀ ਦੱਸ ਦਈਏ ਕਿ ਰਾਤ ਨੂੰ ਜਿਹੜਾ ਉੱਥੇ ਬਵਾਲ ਕਾਫੀ ਹੋ ਗਿਆ ਸੀ। ਬਵਾਲ ਕਰਕੇ ਜਿਹੜਾ ਉੱਥੇ ਕਈ ਜਿਹੜੇ ਰਸੂਖਦਾਰ ਲੋਕ ਵੀ ਪਹੁੰਚ ਗਏ ਸੀ, ਲੇਕਿਨ ਕੋਈ ਵੀ ਚੌਂਕੀ ਨੁਕਸਾਨ ਪਹੁੰਚੇ, ਪ੍ਰਾਪਰਟੀ ਨੁਕਸਾਨ ਪਹੁੰਚੇ, ਜਿਹਦੇ ਕਰਕੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।